ਹੋਗੇ ਇੱਕ ਝੂਠੇ ਕੇਸ ਵਿੱਚ ਪਿੱਛੇ ਰੱਖਾ ਵਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਐ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਕੜੇ ਹੋ ਕੇ ਅੱਗੇ ਨਿਕਲਣਗੇ ਪਿਛਲੇ 3 ਮਹੀਨਿਆਂ ਚ ਲਗਾਤਾਰ ਮੈਂ ਵੀ ਉਹਨਾਂ ਦੀ ਵਿਕਰਮਜੀਤ ਖੇਤ ਭੈਣ ਹਰ ਸਿਮਰਤ ਨੇ ਨੇ ਕਿ ਤੇ ਗੁਨੀਵ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ ਚ ਕੱਲੇ 2 ਵਾਰ ਵਕੀਲ ਮਿਲੇ ਆ ਇੱਕ ਵਾਰ ਗੁਨੀਮ ਮਜੀਠੀਆ ਨੂੰ ਮਿਲਿਆ ਮਿਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਦੇਵ ਨੂੰ ਰਾਖੀ ਦੇ ਟਾਈਮ ਚ ਮਿਲਨ ਦਿੱਤਾ ਉਹ ਵੀ 2-2 ਮਿੰਟ ਵਾਸਤੇ ਮੈਂ ਹੈਰਾਨ ਹਾਂ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਹੈ ਕੋਈ ਰੇਪ ਕੇਸ ਚ ਹੈ ਕੋਈ ਕਿਸੇ ਕੇਸ ਚ ਹੈ ਉਹਦਾ ਜੇਲ੍ਹ ਵਿੱਚ ਮੇਲਾ ਰਾਕੇ ਰੋਜ਼ ਮਿਲ ਜਾਂਦੇ ਆ ਜਿਹੜੇ ਫੇਕ ਕਨਕਾਊਂਟਰ ਕਰਦੇ ਆ ਉਹਨਾਂ ਨੂੰ ਰੋਜ਼ ਮਿਲਨ ਦਿੰਦੇ ਆ ਉਹ ਸੋਚਦੇ ਆ ਕਿ ਦਵਾ ਕੇ ਆ ਕਰਨਗੇ ਦੋ ਮਾਪਦਾਨ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਥੋੜੇ ਰਹੀਂ ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐਸਐਸਪੀ ਪਟਿਆਲਾ ਜਿੰਨੇ ਝੂਠੇ ਕੇਸ ਪੰਜਾਬ ਵਿੱਚ ਉਬਰੇ ਲੋਕਾਂ ਦੇ ਖਿਲਾਫ ਬਣਾਉਣੇ ਹੁੰਦੇ ਆ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਹੈ ਤੇ ਵਰਨ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜੀ ਤੂੰ ਪੈਸਾ ਲੁੱਟ ਲੈ ਵਰਨ ਸ਼ਰਮੇ ਨੂੰ ਦੱਸਣਾ ਚਾਹਣਾ ਹੈ ਜਿਹੜੇ-ਜਿਹੜੇ ਚੀਜ਼ਾਂ ਤੋਂ ਪੈਸਾ ਲੈਂਦਾ ਇੱਕ-ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈਂ ਜਿਨਨੇ ਤੋਂ ਉਹਨੇ ਪਾਪ ਕੀਤੇ ਆ ਜਿਨਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲ ਹੈਗਾ ਮੈਨ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਵਰਨ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਪਹੁੰਚਾਉਣਾ ਹੈ ਆ ਮੱਲਾ ਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ ਅਗਲੇ ਸਾਲ 2026 ਚ ਮਾਰਚ ਬਾਦ ਤੁਰ ਕੋਈ ਲਪੜਾ ਨਹੀਂ ਇੱਥੇ ਹਿੰਦੁਸਤਾਨ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਇਸ ਕਰਕੇ ਵਰਨ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਧੱਕੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੌਂ ਕੀ ਦੀ ਖਾਦੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾਹ ਇਨਸਾਫ ਦੀ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਨਾ ਸੰਭਲ ਜੋ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਆ ਭਾਵੇਂ ਸਰਕਾਰੀ ਜਾਂ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਪ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਪੂਰੇ ਹੌਂਸਲੇ ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਵਾ ਸਾਨੂੰ ਪਹਿਲੀ ਵਾਰ ਮੌਨ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਬਾਦਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਥੋੜੇ ਵੀ ਦਿਨ ਨੇੜੇ ਆ